ਹਾਂਜੀ ਝਾਈ ਜੀ।
ਦੱਸੋ ਕੀ ਗੱਲ ਹੈ? ਤੁਸੀਂ ਸੱਦਿਆ ਵਾ।
ਬਹੁਤ ਸਹੀ।
ਹਾਏ ਰੱਬਾ, ਝਾਈ, ਮੌਸਮ ਬਦਲ ਗਿਆ ਈ।
ਹਾਂ, ਦੱਸੋ।
ਹਾਂ, ਮੌਸਮ ਦਾ ਤੇ ਤੁਹਾਨੂੰ ਪਤਾ ਫਰਕ ਪੈ ਹੀ ਗਿਆ।
ਹਾਂ।
ਹਾਂ।
ਹੋਰ ਦੱਸੋ ਕੰਮ ਸੀ?
ਹਾਂਜੀ, ਤੁਸੀਂ ਸੱਦਿਆ ਕਾਹਦੇ ਲਈ?
ਸੱਦਿਆ, ਮੈਂ ਕਿਹਾ ਹੁਣ ਵਿਆਹ ਸਿੱਖਣੋਂ ਸਿਰ ਤੇ ਆ ਗਿਆ ਵੈ।
ਹਾਂ, ਹੁਣ ਥੋੜੇ ਦਿਨ ਹੀ ਰਹਿ ਗਏ ਜੇ।
ਥੋੜੇ ਦਿਨ ਤੇ ਵਿਆਹ ਦੀ ਦੱਸੋ, ਤੇ ਮੈਂ ਕਿਹਾ ਦੱਸੋ ਪੁੱਛੀਏ ਭਲਾ ਵੀ ਕੀ ਕੁ ਦੇਣਾ ਲੈਣਾ ਕਰਨਾ ਵੈ, ਫੇਰ ਵੀ ਸੌ ਸਲਾਹ ਹੁੰਦੀ ਹੈ।
ਹਾਂ। ਤੁਸੀਂ ਦੱਸੋ, ਤੁਸੀਂ ਕੀ ਚਾਹੁੰਦੇ ਹੋ?
ਆਏ ਹਾਏ, ਮੈਂ ਤੇ ਮੇਰੀ ਚਾਹ ਦੀ ਕਿਹੜੀ ਗੱਲ, ਮੈਂ ਚਾਹ ਨੂੰ ਦੱਸਾਂ ਤੇ ਮੈਂ ਬੜਾ ਕੁਝ ਦੱਸ ਸਕਦੀ ਹਾਂ।
ਦੱਸ ਝਾਈ, ਤੂੰ ਹੀ ਦੱਸ।
ਦੱਸੋ ਤੇ ਸਹੀ, ਫੇਰ ਵੀ ਕਰ ਲੈਣੇ ਸਲਾਹ, ਦੱਸੋ ਕੀ ਚਾਹੁੰਦੇ ਹੋ?
ਹਾਂ, ਆ ਵੇਖ ਲੈ, ਆਪਾਂ ਆਪਾਂ ਵੇਖ ਕੁੜੀ ਨੂੰ ਵੀ ਸਭ ਕੁਝ ਪਾਉਣਾ, ਠੀਕ ਹੈ। ਜੇ ਅਸੀਂ ਪਹਿਲੇ ਰਿਵਾਜ ਵਿੱਚ ਵੇਖੀਏ ਤੇ ਫੇਰ ਤੇ ਬਹੁਤ ਕੁਛ ਹੁੰਦਾ ਨਾਨਕਿਆਂ ਦਾ।
ਹੂੰ। ਹੂੰ।
ਮੇਰਾ ਸੂਟ, ਕੱਪੜੇ, ਗਹਿਣਾ, ਮੇਰਾ ਵੱਟਾ, ਮੇਰਾ ਪਲੰਘ ਪੀੜਾ, ਮੇਰਾ ਮਤਲਬ ਜੋ ਵੀ ਹੈ, ਮੇਰਾ ਮਤਲਬ ਰੀਤੀ ਰਿਵਾਜ ਆਪਾਂ ਕਰਨਾ ਹੀ ਕਰਨਾ ਵਾ ਜੋ ਵੀ, ਕਿਉਂਕਿ ਨਾਨਕੇ ਹੈਗੇ ਆ, ਫਿਰ ਵੀ ਸਾਨੂੰ ਸਭ ਕੁਝ ਫਰਜ਼ ਨਿਭਾਉਣਾ ਪੈਣਾ ਵਾ, ਜਿਸ ਤਰ੍ਹਾਂ ਮਰਜ਼ੀ
ਹੂੰ।
ਠੀਕ ਹੈ, ਹਾਂ।
ਹੋਵੇ।
ਹੂੰ।
ਤੇ ਬਾਕੀ ਹੋਇਆ ਹੁਣ ਤੁਸੀਂ ਦੱਸੋ ਕੀ ਸਲਾਹ ਕਰਨੀ ਚਾਹੀਦੀ ਹੈ।
ਝਾਈ, ਸਲਾਹ ਕੀ ਕਰਨੀ, ਤੇਰੇ ਕੋਲ ਸਭ ਕੁਛ ਹੈਗਾ, ਸ਼ਾਨੀ ਹੈਗੀ ਆ
ਆਏ ਹਾਏ,
ਹਾਂ।
ਤੂੰ।
ਸ਼ਾਨੀ ਤੇ ਮੈਂ ਆਪੇ ਹੀ ਆ, ਤੇ ਪੁੱਤਰ ਤੇ ਮੇਰੇ ਦੋਵੇਂ ਬਾਹਰ ਨੇ।
ਉਹੀ ਤੇ ਮੈਂ ਤਦੇ ਤੁਹਾਨੂੰ ਕਿਹਾ ਵਾ, ਸ਼ਾਨੀ ਹੋ ਤੁਸੀਂ।
ਹਾਂ।
ਹਾਂ, ਤੇ ਬਾਕੀ ਫੇਰ ਵੀ ਚਲੋ ਸੌ ਸਲਾਹ ਹੁੰਦੀ ਤੇ ਆਈ ਹੈ ਨਾ, ਫੇਰ ਵੀ ਦੱਸੋ ਤੁਸੀਂ ਕੀ ਕਹਿੰਦੇ ਆ ਜੇ?
ਕੋਈ ਨੀ, ਵੱਡੇ ਬੈਠੇ ਹੋਏ, ਜਿਸ ਤਰ੍ਹਾਂ ਕਹਿਣਗੇ।
ਤੁਸੀਂ ਦੱਸੋ, ਤੁਸੀਂ ਕੀ ਕਰਨਾ, ਪਹਿਲਾਂ ਦੱਸੋ। ਤੁਹਾਡੇ ਕੋਲ ਕੀ ਹੈ, ਤੁਸੀਂ ਦੱਸੋ ਨਾ ਕੀ ਰੱਖਿਆ ਹੈ ਜੇ ਉਹਦੇ ਲਈ।
ਮੈਂ ਮੇਰੇ ਕੋਲ ਤੁਸੀਂ ਜੋ ਹੋ ਗਈਆਂ ਜੀ, ਐਡਾ ਵੱਡਾ ਮੇਰਾ ਪਰਿਵਾਰ ਹੈ, ਸੁੱਖ ਨਾਲ ਪੋਤਰੇ ਪੁੱਤਰ ਸਭ ਰਾਜੀ ਰਹਿਣ, ਹੋਰ ਕੀ, ਹੋਰ ਮੈਨੂੰ ਕੀ ਚਾਹੀਦਾ?
ਚਲੋ, ਪਰਮਾਤਮਾ ਦੀ ਕਿਰਪਾ ਚਾਹੀਦੀ। ਚਲੋ ਸਾਰੀਆਂ ਗੱਲਾਂ ਛੱਡੋ, ਤੁਸੀਂ ਕੀ ਚਾਹੁੰਦੇ ਹੋ, ਕਿਸ ਤਰ੍ਹਾਂ ਹੋਣਾ ਚਾਹੀਦਾ?
ਮੈਂ ਤੇ ਤੁਹਾਡੇ ਨਾਲ ਹੀ ਹਾਂ, ਜਿਸ ਤਰ੍ਹਾਂ ਤੁਸੀਂ ਕਹੋਗੀਆਂ ਮੈਂ ਉਸ ਤਰ੍ਹਾਂ ਕਰ ਲਾਂਗੀ।
ਝਾਈ ਜੀ, ਤੁਸੀਂ ਘੜੀ ਘੜੀ ਕਹੀ ਜਾਂਦੇ ਤੂੰ ਦੱਸ, ਤੂੰ ਦੱਸ, ਤੂੰ ਖੁੱਲ ਕੇ ਦੱਸੋ, ਹਾਂ, ਕੀ ਚਾਹੁੰਦੇ ਹੋ?
ਅੱਛਾ ਫਿਰ ਸੁਣੋ ਫਿਰ ਮੇਰੀ ਗੱਲ।
ਹਾਂਜੀ, ਦੱਸੋ।
ਪਹਿਲਾਂ ਤਾਂ ਚਾਹੀਦੇ ਮੇਰੀ ਧੀ ਦੇ ਵੀ ਕੱਪੜੇ, ਗਹਿਣਾ ਗੱਟਾ, ਮੇਰੇ ਦੋਹਤਰੀ ਦੇ ਵੀ, ਠੀਕ ਹੈ, ਸਭ ਕੁਝ, ਸਾਰੇ ਪਰਿਵਾਰ ਦੇ ਕੱਪੜੇ, ਜਵਾਈ ਦੇ ਕੱਪੜੇ, ਤੇ ਬਾਕੀ ਪਲੰਘ ਪੀੜਾ ਜੋ ਵੀ ਹੈ ਉਹ ਵੀ ਸਭ ਕੁਛ ਦੇਣਾ ਜੀ, ਕਿਉਂਕਿ ਆਖਰ ਨਾਨਕੇ ਹੈਗੇ ਨੇ, ਨਾਨਕੀ ਛੱਕ ਅਸੀਂ ਦੇਣੀ ਹੀ ਦੇਣੀ ਹੈ ਨਾ।
ਹਾਂਜੀ। ਹਾਂ। ਹਾਂ। ਠੀਕ ਹੈ।
ਮੇਰੀ ਗੱਲ ਸੁਣੋ, ਤੁਹਾਡੇ ਕਹਿਣ ਦਾ ਮਤਲਬ ਕਿ ਹਰ ਇੱਕ ਚੀਜ਼ ਨਾਨਕਿਆਂ ਵੱਲੋਂ ਜਾਵੇ,
ਠੀਕ ਹੈ।
ਹਾਂ,
ਜਾਵੇ।
ਤੇ ਇਹਦਾ ਮਤਲਬ 4-5 ਲੱਖ ਰੁਪਏ ਦਾ ਖਰਚਾ ਹੈਗਾ ਵਾ।
ਉਹ ਤੇ ਹੈਗਾ ਹੀ ਹੈਗਾ।
ਜਾਂ ਕਿ ਏ ਟੂ ਫਿਰ ਭਾਂਡੇ ਵੀ ਟਿੰਡੇ ਵੀ ਰਹਿ ਗਏ, ਸਾਰਾ ਸਮਾਨ ਜਾਣੀ ਕਿ ਨਾਨਕਿਆਂ ਨੇ।
ਨਾਨਕੇ ਜਾਂ ਭਾਂਡੇ ਤੇ ਚਾਹੀਦੇ ਹੀ ਚਾਹੀਦੇ ਆ, ਹਰ ਇੱਕ ਚੀਜ਼ ਚਾਹੀਦੀ ਹੈ, ਸਭ ਕੁਛ ਚਾਹੀਦਾ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਕਿ ਅੱਧਾ ਵਿਆਹ ਨਾਨਕਿਆਂ ਨੇ ਕਰਨਾ ਵਾ।
ਹਾਂ।
ਹਾਂ, ਅੱਧਾ ਵਿਆਹ ਨਾਨਕਿਆਂ ਨੇ ਕਰਨਾ ਹੀ ਕਰਨਾ ਵਾ।
ਤੇ ਦੀਦੀ ਨਾਲ ਸਲਾਹ ਹੋਈ ਤੁਹਾਡੀ ਕੋਈ?
ਕਿਹਦੇ ਨਾਲ? ਦੀਦੀ ਨਾਲ ਤੇ ਆਏ ਹਾਏ, ਦੀਦੀ ਨਾਲ ਮੈਂ ਕੀ ਸਲਾਹ ਕਰਨੀ, ਇਹ ਤਾਂ ਸਾਡੇ ਆਪਣੇ ਫਰਜ਼ ਹੈ ਨਾ ਨਿਭਾਉਣਾ।
ਦੀਦੀ ਨਾਲ।
ਨਹੀਂ ਨਹੀਂ, ਆਪਣਾ ਤੇ ਹੈ ਵਾ ਫਰਜ਼, ਕੀ ਪਤਾ ਉਹ ਚਾਹੁੰਦੇ ਆ ਜਾਂ ਨਹੀਂ ਚਾਹੁੰਦੇ।
ਆਏ ਹਾਏ, ਚਾਹਣ ਦੀ ਕਿਹੜੀ ਗੱਲ ਹੈ, ਭਾਵੇਂ ਉਹ ਚਾਹਵੇ ਚਾਹੇ ਨਾ ਚਾਹਵੇ, ਲੇਕਿਨ ਜਿਹੜਾ ਸਾਡਾ ਫਰਜ਼ ਹੈ ਉਹ ਅਸੀਂ ਨਿਭਾਉਣਾ ਹੀ ਨਿਭਾਉਣਾ
ਠੀਕ, ਕੋਈ ਗੱਲ ਨਹੀਂ, ਅਸੀਂ ਕਰ ਲੈਂਦੇ ਆਪ
ਕਰ ਲੈਣੇ ਸਲਾਹ ਅਸੀਂ ਫਿਰ, ਸਲਾਹ ਕਰ
ਹੂੰ ਹਾਂ
ਤੇ ਦੇਖ ਲੈ।
ਲੈਣੇ।
ਹਾਂ, ਕੋਈ ਨੀ, ਤੁਸੀਂ ਸਲਾਹ ਕਰ ਲਓ ਤੇ ਫਿਰ ਜਿਸ ਤਰ੍ਹਾਂ ਹੋਏਗਾ ਫਿਰ ਮੈਨੂੰ ਦੱਸ ਦੇਣਾ।
ਹਾਂਜੀ।
ਤੇ ਦੱਸਣਾ ਕੀ ਹੈ, ਜਿਹੜੀ ਇਹ ਗੱਲ ਹੋ ਗਈ ਹੋ ਗਈ, ਅਸੀਂ ਆਪਸ ਚ ਕਰ ਲੈਣਾ।
ਹਾਂ।
ਨਹੀਂ, ਮੇਰੀ ਮੁੰਡਿਆਂ ਨਾਲ ਤੇ ਗੱਲ ਕਰਾਓ, ਮੇਰੀ ਧੀ ਨੇ ਪੁੱਛ ਕੇ ਵਿਆਹ ਰੱਖਿਆ ਸੀ, ਤੇ ਨਾਲੇ ਉਹਨਾਂ ਨੂੰ ਪੁੱਛੋ ਕਿ ਛੁੱਟੀ ਲੈ ਕੇ ਕਦੋਂ ਆਉਣਾ ਮੈਂ।
ਝਾਈ ਜੀ, ਮੇਰੀ ਰਾਤੀ ਗੱਲ ਹੋਈ ਸੀ ਉਹਨਾਂ ਨਾਲ।
ਹਾਂ।
ਤੇ ਉਹ ਕਹਿੰਦੇ ਸਾਨੂੰ ਤੰਗ ਨਾ ਕਰੋ, 4-5 ਦੀ ਮੀਟਿੰਗ ਚੱਲਦੀ ਪਈ ਹੈ, ਬੜੇ ਬਿਜ਼ੀ ਹੈਗੇ ਆ, ਤੇ ਸਾਨੂੰ ਨਾ ਅਜੇ ਕੋਈ ਫੋਨ ਕਰਨਾ।
ਨਹੀਂ ਭੈਣ ਜੀ, ਰਾਤੀ ਮੇਰੀ ਗੱਲ ਹੋਈ।
ਨਹੀਂ, ਤੂੰ ਚੁੱਪ ਕਰ। ਪਤਾ ਪੁਤਾ ਹੁੰਦਾ ਨਹੀਂ, ਹਰ ਗੱਲ 'ਚ ਐਵੇਂ ਬੋਲੀ ਜਾਂਦੀ ਹੈ। ਇਹ ਕੀ ਕਰਨ ਡਈ ਆ? ਮੈਂ ਕਰ ਲਈ ਰਾਤੀ ਗੱਲ, ਬਹੁਤੀ ਸਿਆਣੀ ਨਾ ਬਣਿਆ ਕਰ।
ਨਹੀਂ ਤੇ ਬੋਲਦੀ ਕਿਸ ਤਰ੍ਹਾਂ ਪਈ ਹੈ?
ਤੁਸੀਂ ਐਵੇਂ ਨਾ ਬੋਲੋ, ਚੁੱਪ ਰਹੋ। ਸਾਰੇ ਕੰਮ ਦਾ ਤੇ ਸਿਆਪਾ ਮੈਨੂੰ ਪਿਆ ਹੁੰਦਾ, ਹਰ ਸਾਰੀ ਟੈਨਸ਼ਨ ਮੇਰੇ ਦਿਮਾਗ ਤੇ। ਇਹਨੇ ਤੇ ਐਵੇਂ ਹੀ ਕਰੀ ਜਾਣਾ, ਕਰ ਦਿਓ, ਕਰ ਦਿਓ, ਅਕਲ ਉਕਲ ਇਹਨੂੰ ਹੈ ਕੋਈ ਨਹੀਂ। ਰਾਤੀ ਫੋਨ ਆਇਆ ਸੀ ਉਹਨਾਂ ਦੇ, ਸਾਨੂੰ ਪੈਸਿਆਂ ਦੀ ਬੜੀ ਲੋੜ ਹੈ, 5 ਲੱਖ ਦਾ ਇੰਤਜ਼ਾਮ ਕਰਕੇ ਸਾਨੂੰ ਭੇਜੋ।
5 ਲੱਖ?
ਆਹੋ।
ਉਹ ਕਾਹਦਾ? ਉਹ ਤੇ ਸਾਨੂੰ ਇੰਨੇ ਇੰਨੇ ਝਾਈ ਪੈਸੇ ਭੇਜਦੇ, ਉਹਨਾਂ ਨੇ 5 ਲੱਖ ਕਿੱਥੋਂ ਮੰਗ ਲਿਆ?
ਤੇ ਲੋੜ ਹੋਣੀ ਹੈ, ਮੈਨੂੰ ਕੀ ਪਤਾ ਕਿੱਥੇ ਹੈ। ਉਹ ਕਹਿੰਦੇ ਫਟਾਫਟ ਭੇਜੋ ਸਾਨੂੰ ਇੰਤਜ਼ਾਮ ਕਰਕੇ। ਮੈਂ ਕਿੱਥੋਂ ਭੇਜਾਂ?
ਮਨ ਤੇ ਕੋਈ ਕਿਹਾ ਨਹੀਂ ਉਹਨਾਂ ਨੇ।
ਤੈਨੂੰ ਕੀ ਕਹਿਣਾ, ਤੂੰ ਕੀ ਹੈਗੀ ਆ ਤੈਨੂੰ ਕਹਿਣਾ?
ਹਾਏ, ਮੈਂ ਕੁਛ ਨਹੀਂ ਹੈਗੀ।
ਤੇ ਮੈਂ ਵੱਡੀ ਆ, ਤੂੰ ਵੱਡੀ ਆ?
ਹਾਏ, ਵੱਡੇ ਭਾਵੇਂ ਤੁਸੀਂ ਹੈਗੇ ਹੋ ਤੇ ਮੇਰੇ ਨਾਲ ਵੀ ਤਾਂ ਗੱਲ ਸਾਰੀ ਕਰਦੇ ਹੀ ਆ ਨਾ।
ਮੈਂ ਇੰਤਜ਼ਾਮ ਕਰ ਸਕਦੀ ਆ, ਤੂੰ ਕਰ ਸਕਦੀ ਆ? ਤੇ ਕਰ ਲੈ।
ਇਹ 5 ਲੱਖ ਰੁਪਈਆ?
ਹਾਂਜੀ।
ਉਹ ਅਸੀਂ ਕਿਉਂ ਭੇਜਣਾ ਹੈ?
ਉਹ ਜਿਹੜਾ ਰਾਸ਼ਟਰਪਤੀ ਡੋਨਾਲਡ ਟਰੰਪ, ਉਹਦਾ ਸਿਆਪਾ ਹੋਇਆ ਸਾਰਾ। ਇਹ ਦੋ ਨੰਬਰ 'ਚ ਗਏ ਆ, ਉਹ ਬੰਦੇ ਬਾਹਰੋਂ ਨਹੀਂ ਕੱਢਦਾ ਪਿਆ ਉੱਥੋਂ ਅਮਰੀਕਾ 'ਚੋਂ।
ਦੋ ਨੰਬਰ 'ਚ?
ਆਹੋ।
ਉਹ ਕਿਸ ਤਰ੍ਹਾਂ?
ਚੁੱਪ ਕਰ। ਸ਼ਕਲ ਨਹੀਂ ਚੰਗੀ ਤੇ ਗੱਲ ਹੀ ਚੰਗੀ ਕਰ ਲਿਆ ਕਰ।
ਭੈਣ ਜੀ, ਆਉਂ ਕਰੋ, ਇਹ ਜਿਹੜੀ ਆਪਣੀ ਗੱਡੀ ਨਵੀਂ ਕਢਵਾਈ ਹੈ ਨਾ ਸਾਹਿਲ ਨੇ, ਉਹ ਅਸੀਂ ਵੇਚ ਦਿੰਨੇ ਆ।
ਉਹ ਚੁੱਪ ਕਰ ਤੂੰ, ਹਰ ਗੱਲ 'ਚ ਬੋਲਣਾ ਹੀ ਬੋਲਣਾ ਤੂੰ।
ਤੇ ਝਾਈ, ਮਾੜਾ ਥੋੜੀ ਇਹਨਾਂ ਨੂੰ ਮੈਂ ਕਹਿਣ ਡਈ।
ਉਹ ਕਰ ਲਾਂਗੀ ਮੈਂ ਆਪੇ ਜੋ ਕਰਨਾ ਹੈਗਾ, ਤੇਰੀ ਸਲਾਹ ਦੀ ਮੈਨੂੰ ਲੋੜ ਨਹੀਂ ਹੈਗੀ। ਆਪਣੀਆਂ ਸਲਾਹਾਂ ਆਪਣੇ ਕੋਲ ਰੱਖਿਆ ਕਰ। ਉਧਰੋਂ ਵਿਆਹ ਦਾ ਖਰਚਾ, ਉਧਰੋਂ ਉਹਨਾਂ ਨੂੰ ਭੇਜਣੇ ਪੈਸੇ, ਇੰਨੀ ਪਰੇਸ਼ਾਨੀ ਦਿਮਾਗ ਤੇ ਪਈ ਹੋਈ ਹੈ, ਪਤਾ ਨਹੀਂ ਕਿਸ ਤਰ੍ਹਾਂ ਕੰਮ ਹੋਣਾ।
ਕੋਈ ਗੱਲ ਨੀ, ਤੁਸੀਂ ਪਰੇਸ਼ਾਨੀ ਨਾ ਪਾਵੋ ਕੋਈ ਵੀ।
ਝਾਈ, ਤੂੰ ਚੁੱਪ ਕਿਉਂ?
ਝਾਈ ਨੇ ਤੇ ਚੁੱਪ ਹੋਣਾ ਹੀ ਹੋਣਾ ਵਾ, ਝਟਕਾ ਨਹੀਂ ਲੱਗਾ ਇੱਕਦਮ ਉਹਨਾਂ ਨੂੰ।
ਹਾਏ ਓ ਰੱਬਾ, ਇਹ ਕੀ ਹੋ ਗਿਆ? ਹੁਣ ਧੀ ਦਾ ਘਰ ਏ, ਸਾਨੂੰ ਸਵਾਰਨਾ ਹੀ ਪੈਣਾ।
ਹਾਂਜੀ, ਦੱਸੋ ਕੀ ਗੱਲ?
ਮਰ ਬੈਠ ਉੱਥੇ।
ਹਾਂਜੀ।
ਤੂੰ ਕੀ ਭੌਂਕੀ ਜਾਨੀ, ਬਕਵਾਸ ਕਰੀ ਜਾਨੀ, ਕਰੀ ਜਾਨੀ ਹੈ।
ਤੇ ਕੀ ਮੈਂ ਕਿਹਾ, ਝਾਈ ਮੈਨੂੰ ਪੁੱਛਦੇ ਪਏ ਕੀ ਕਰਨਾ ਤੇ ਮੈਂ ਕਹਿ ਤਾ 4-5 ਲੱਖ ਰੁਪਏ ਲੱਗ ਜਾਣਾ।
4-5 ਲੱਖ ਹੈਗਾ ਤੇਰੇ ਕੋਲ ਦੇਣ ਜੋਗਾ?
ਕਿਉਂ ਨਹੀਂ ਹੈਗਾ, ਸਭ ਕੁਛ ਹੈਗਾ, ਪਰਮਾਤਮਾ ਦੀ ਕਿਰਪਾ ਹੈਗੀ।
ਨਹੀਂ, ਤੇਰੇ ਕੋਲ ਪਰਸਨਲ ਹੈਗੇ ਅੰਦਰ ਪੈਸੇ?
ਹਾਏ, ਮੇਰੇ ਕੋਲ ਹੋਏ, ਤੁਹਾਡੇ ਕੋਲ ਹੋਏ, ਘਰ ਤੇ ਇੱਕੋ ਹੀ ਆ ਨਾ, ਹੈਗੇ ਹੀ ਆ।
ਕਿੱਥੇ ਗਿਆ, ਦਿਖਾ ਮੈਨੂੰ।
ਨਹੀਂ, ਇਹਨਾਂ ਦਾ ਮੈਨੂੰ ਫੋਨ ਆਇਆ ਸੀ ਤੇ ਉਹ ਕਹਿੰਦੇ ਜਿਹੜੀ ਤੂੰ ਵੰਗਾਂ ਪਾਈਆਂ ਹੋਈਆਂ ਨਾ, ਇਹ ਹਲਕੀਆਂ ਹੈਗੀਆਂ ਵਾ, ਤੇਰੇ ਚ ਸੋਨਾ ਹੋਰ ਪਾ ਕੇ ਤੇ ਭਾਰੀਆਂ ਬਣਵਾ ਦੇਣਾ।
ਭਾਰੀਆਂ ਬਣਵਾ ਲੈ। ਵੀ ਆਪ ਸੁੱਖ ਨਾਲ ਲਈ ਤੇ 4-5 ਲੱਖ ਉੱਥੇ ਦੇ ਦੇਈਂ।
ਕਿਹਨੂੰ?
ਵਿਆਹ ਤੇ ਦੇ ਦੇਈਂ 4-5 ਲੱਖ। ਬੋਲੀ ਜਾਨੀ, ਬੋਲੀ ਜਾਨੀ, 4-5 ਲੱਖ ਲੱਗਣਾ, 4-5 ਲੱਖ ਲੱਗਣਾ। ਕਿੰਨੇ ਸਾਲ ਹੋ ਗਏ ਸਾਡੇ ਆਦਮੀਆਂ ਨੂੰ ਬਾਹਰ ਗਿਆ?
ਆਹੋ, ਇਹ ਤੇ ਹੈ ਹੀ, 7-8 ਸਾਲ ਹੋ ਗਏ ਆ।
ਮਾਸਾ ਮਾਸਾ ਸਾਡੇ ਬੱਚੇ ਛੱਡ ਕੇ ਗਏ ਸੀ, ਅਸੀਂ ਕੱਲੀਆਂ ਨੇ ਪਾਲੇ ਆਪਣੇ ਬੱਚੇ। ਕਿਸ ਤਰ੍ਹਾਂ ਤਸੀਹੇ ਸਹੇ, ਅਸੀਂ ਵੀ ਸਹੇ, ਉਹਨਾਂ ਨੇ ਉੱਥੇ ਸਹੇ, ਰਾਤਾਂ ਲਾ ਲਾ ਕੇ, ਭੁੱਖੇ ਰਹਿ ਕੇ ਉਹਨਾਂ ਨੇ ਕਮਾਈਆਂ ਕੀਤੀਆਂ।
ਕਿੰਨੇ ਔਖਾ ਦਿਨ ਉਹਨਾਂ ਕੱਟੇ, ਦੁੱਖ ਸੁੱਖ ਵਿੱਚ ਵਿਚਾਰੇ ਇਕੱਲੇ ਰਹੇ ਉੱਥੇ, ਅਸੀਂ ਇੱਥੇ ਇਕੱਲੀਆਂ ਰਹੀਆਂ, ਆਪਣੇ ਬੱਚਿਆਂ ਦੇ ਦੁੱਖ ਸੁੱਖ ਕੱਟਦੀਆਂ ਰਹੀਆਂ। ਤੂੰ ਆਪ ਸੋਚ ਕਿਸ ਤਰ੍ਹਾਂ ਕੁ ਪੈਸਾ ਉਹਨਾਂ ਕਮਾਇਆ। ਹੁਣ ਸਾਡੇ ਦਿਨ ਆਏ ਕਿਤੇ ਸੌਖੇ, ਸਾਡੇ ਬੱਚੇ ਸੁੱਖ ਦੇਖਣ ਲੱਗ। ਮੈਂ ਕਹਿੰਦੀ ਜਵਾਨ ਹੋ ਗਏ ਸਾਡੇ ਬੱਚੇ, ਤੇ ਹੁਣ ਸਾਡੇ ਵਿਚਾਰੇ ਉਹਦੇ ਕਰਮਾਂ 'ਚ ਸੁੱਖ ਆਇਆ। ਤੇ ਹੁਣ ਜੇ ਗੱਡੀਆਂ ਲਈ, ਹੁਣ ਤੂੰ ਕਹਿੰਦੀ ਗੱਡੀ ਵੇਚ ਦਿਓ, ਵੇਚ ਦਿਓ, ਕਾਹਦੇ ਲਈ ਵੇਚ ਦਿਓ?
ਚਲੋ ਜੇ ਸਾਡੇ ਬੱਚੇ ਹੈਗੇ ਛੋਟੇ ਹੀ ਤੇ ਪਾਲਿਆ, ਤੇ ਝਾਈ ਨੇ ਤੇ ਆਪਣੇ ਉਦਾਂ ਹੀ ਪਾਲਿਆ ਬੱਚਿਆਂ ਨੂੰ।
ਓਦਾਂ ਪਾਲੇ ਤੇ ਹਿਸਾਬ ਨਾਲ ਗੱਲ ਕਰੋ, ਹਿਸਾਬ ਨਾਲ ਮੰਗੋ, ਹਿਸਾਬ ਨਾਲ ਕਹੋ ਵੀ ਇਹ ਚੀਜ਼ ਜੋ ਹਿਸਾਬ ਬਣਦਾ ਹਿਸਾਬ ਨਾਲ ਕਰੋ। ਇਹ ਵੀ ਦੋ, ਇਹ ਵੀ ਦੋ, ਇਹ ਵੀ ਦੋ।
ਤੇ ਕੀ
ਮਹਿੰਗਾਈ ਕਿੰਨੀ ਹੈ, ਸੋਨਾ ਕੀ ਸੁਭਾਅ ਹੈ।
ਉਹ ਇਹਦਾ ਤੇ ਸਹੀ ਗੱਲ।
ਹਾਂ, ਤੇ ਦਿਮਾਗ ਲੜਾਇਆ ਕਰ ਆਪਣਾ, ਐਵੇਂ ਨਾ ਬੋਲੀ ਜਾਇਆ ਕਰ। ਹਰ ਵੇਲੇ ਹਰ ਦੀ ਗੱਲ ਦੇ ਵਿੱਚ ਹਾਂ ਦੀ ਹਾਂ ਮਿਲਾਈ ਜਾਣੀ, ਮਿਲਾਈ ਜਾਣੀ ਆ। ਆਪਣਾ ਦਿਮਾਗ ਵਰਤਦੀ ਨਹੀਂ ਤੂੰ।
ਚਲ ਤੁਹਾਡਾ ਵਰਤ ਲੈਣ, ਤੁਸੀਂ ਦੱਸੋ ਤੁਸੀਂ ਕੀ ਚਾਹੁੰਦੇ ਹੋ?
ਉਹ ਹਿਸਾਬ ਨਾਲ ਜੋ ਹੈਗਾ ਹਿਸਾਬ ਨਾਲ ਕਰ ਦਿੰਦੇ ਆ। ਉਹੀ ਹੈ, ਕੱਪੜਾ ਲੀੜਾ ਦੇ ਦਿੰਦੇ ਆ, ਚੂੜਾ ਦੇ ਦਿੰਦੇ ਆ, ਜੋ ਕਲੀਰੇ ਕਲੂਰੇ ਉਹ ਦੇ ਦਿੰਦੇ ਆ। ਮਾੜੀ ਮੋਟੀ ਕੋਈ ਦੇਣਾ ਹੋਏਗਾ ਜੋ ਜੇਵਰ ਦੇ ਦਾਂਗੇ। ਉਹਦਾ ਵੀ ਦਿਓ, ਉਹ ਵੀ ਦਿਓ, ਪੀੜਾ ਵੀ ਦਿਓ, ਉਹ ਵੀ ਦਿਓ, ਉਹ ਵੀ ਦਿਓ। ਉਹਨੇ ਘਰੋਂ ਕੁਛ ਨਹੀਂ ਕਰਨਾ, ਸਾਰਾ ਵਿਆਹ ਅਸੀਂ ਉਹ ਕਰਨਾ।
ਨਹੀਂ, ਵੈਸੇ ਨਾਨਕਿਆਂ ਦਾ ਮੰਜਾ ਤੇ ਹੁੰਦਾ ਹੀ ਹੈ ਨਾ।
ਉਹ ਪਹਿਲੀਆਂ ਗੱਲਾਂ ਸੀ, ਅੱਜ ਕੱਲ੍ਹ ਕੌਣ ਮੰਜੇ ਮੁੰਜੇ ਲੈਂਦਾ ਪਿਆ? ਅੱਜ ਕੱਲ੍ਹ ਘਰ ਪਹਿਲਾਂ ਹੀ ਸੈੱਟ ਹੁੰਦੇ ਆ। ਤੂੰ ਮੰਜੇ ਪੀੜੇ ਗੱਲ ਕਰਨੀ ਹੈ ਨਾ ਤੇ ਚੱਲ ਦੇ ਦਿੰਦੇ ਆ। ਉਹ ਪਹਿਲਾਂ ਜਿਸ ਤਰ੍ਹਾਂ ਦੇ ਨਵਾਰ ਦੇ ਮੰਜੇ ਚੱਲਦੇ ਸੀ, ਉਹ ਦੇ ਦਿੰਦੇ ਆ। ਨਵਾਰ ਦੀਆਂ ਕੁਰਸੀਆਂ ਨਾਲ ਦੇ ਦਿੰਦੇ ਆ। ਅੱਜ ਕੱਲ੍ਹ ਚੱਲਦੀ ਆ ਉਹੋ ਜਿਹੀ? 40-50 ਹਜ਼ਾਰ ਦੇ ਬੈੱਡ ਆਉਂਦੇ ਆ ਵਧੀਆ, ਤੇ ਇੰਨੇ ਦਾ ਹੀ ਸੋਫਾ ਆਉਂਦਾ ਹੀ 40-50 ਹਜ਼ਾਰ ਦਾ ਵਧੀਆ, ਵਿੱਚ ਇੱਕ ਸੈਂਟਰ ਟੇਬਲ ਵੀ ਚਾਹੀਦਾ ਨਾਲ। ਇਹ ਲੱਖ 1.5 ਲੱਖ ਦੇ ਕਰੀਬ ਫਰਨੀਚਰ ਆਣਾ ਹੀ ਸਾਰਾ, ਤੇ ਬਾਕੀ ਕੁੜੀ ਦਾ ਖਰਚਾ ਅਲੱਗ, ਹੋਰ ਕੱਪੜੇ ਲੀੜੇ ਦਾ ਅਲੱਗ।
ਚਲੋ ਕੋਈ ਗੱਲ ਨਹੀਂ, ਉਹ ਤੇ ਰਲ ਮਿਲ ਕੇ ਕਰ ਹੀ ਲੈਣਾ ਤਾਂ।
ਰਲ ਮਿਲ ਕੇ ਕੀ, ਕਿੰਨਾ ਰਲਣਾ ਹੀ ਹੋਰ?
ਅਸੀਂ ਦੋਨਾਂ ਨੇ ਰਲਣਾ, ਹੋਰ ਥੋੜੀ ਕਿਸੇ ਨੇ ਰਲਣਾ।
ਨੀ ਕੀ ਮਤਲਬ ਰਲ ਮਿਲ ਕੇ ਕੀ, ਅੱਧੇ ਪੈਸੇ ਤੂੰ ਪਾਣੇ, ਅੱਧੇ ਮੈਂ ਪਾਣੇ ਆ?
ਜੋ ਮਰਜ਼ੀ ਸਮਝ ਲਓ।
ਨਹੀਂ ਜੋ ਮਰਜ਼ੀ ਸੇ, ਤੂੰ ਮੇਰੇ ਤੋਂ ਅੱਡ ਹੀ ਹੈ। ਜੇ ਤੇ ਅੱਡ ਹੈ ਤੇ ਗੱਲ ਕਰ।
ਨਹੀਂ ਨਹੀਂ, ਅੱਡ ਤਾਂ ਨਹੀਂ ਹੈਗੀ।
ਤੇ ਫੇਰ ਜੋ ਕੁਝ ਹੋਣਾ ਸਾਂਝਾ ਹੀ ਹੋਣਾ। ਸਾਡੇ ਆਦਮੀ ਇਕੱਠੇ ਗਏ ਆ ਬਾਹਰ, ਇਕੱਠੀਆਂ ਕਮਾਈਆਂ ਉੱਥੇ ਕਰਦੇ ਪਏ ਆ।
ਕੋਈ ਨੀ, ਜਿਸ ਤਰ੍ਹਾਂ ਫਿਰ ਤੁਸੀਂ ਕਹੋਗੇ ਉਸ ਤਰ੍ਹਾਂ ਕਰ ਲਾਂਗੇ।
ਹਿਸਾਬ ਨਾਲ ਸਾਰੀਆਂ ਗੱਲਾਂ ਚੱਲਦੀਆਂ। ਅੱਜ ਝਾਈ ਦੀ ਧੀ ਆਣੀ ਤੇ ਆਰਾਮ ਨਾਲ ਬਹਿ ਕੇ ਗੱਲ ਕਰੀ, ਤੇ ਨਹੀਂ ਨਾ ਬੋਲਣਾ ਆਂਦਾ ਤੇ ਬੋਲੀ ਨਾ ਵਿੱਚ।
ਠੀਕ ਹੈ।
ਆਹੋ, ਝਾਈ ਨੇ ਤੇ ਕਹੀ ਜਾਣਾ, ਕਹੀ ਜਾਓ। ਝਾਈ ਨੂੰ ਨਹੀਂ ਪਤਾ ਝਾਈ ਦੇ ਪੁੱਤਰ ਕਿੰਨੇ ਸਾਲਾਂ ਤੋਂ ਬਾਹਰ ਆ। ਅਸੀਂ ਸ਼ਕਲਾਂ ਨਹੀਂ ਆਪਣੇ ਆਦਮੀਆਂ ਦੀਆਂ ਦੇਖੀਆਂ, ਕਿਸ ਤਰ੍ਹਾਂ ਵਿਚਾਰੇ ਰਹਿਣ ਡੇ। ਸੋਚ ਕੇ ਮਨ ਘਬਰਾਉਂਦਾ ਵਾ, ਮਨ ਭਰ ਆਉਂਦਾ ਕਿਸ ਤਰ੍ਹਾਂ ਉਹ ਇਕੱਲੇ ਰਹਿਣ ਡੇ ਉੱਥੇ।
ਅਸੀਂ ਤਾਂ ਇਕੱਲੇ ਹੀ ਰਹਿਣ ਡਏ ਆ।
ਆ ਤੇ ਫੇਰ ਇਹਦਾ ਮਤਲਬ ਨਹੀਂ ਕਿ ਭਰਾ ਬਾਹਰ ਬੈਠੇ ਤੇ ਜੋ ਮਰਜ਼ੀ ਮੰਗੀ ਜਾਓ। ਝਾਈ ਵੀ ਕਹੀ ਜਾਵੇ ਜੋ ਮਰਜ਼ੀ ਦੇ ਦਿਓ, ਇਹ ਵੀ ਕਰੋ, ਇਹ ਵੀ ਕਰੋ, ਇਹ ਵੀ ਕਰੋ। ਉਹ ਕਿਤੇ ਕੁਰਸੀਆਂ ਤੇ ਨਹੀਂ ਬੈਠੇ ਹੋਏ ਉੱਥੇ।
ਆਹ ਤੇ ਹੈ, ਮਿਹਨਤ ਕਰਦੇ ਪਏ ਜਿੰਨੇ।
ਮਿਹਨਤ ਕਰਦੇ ਵੇ ਰਾਤ ਦਿਨ, ਸਾਰੀਆਂ ਰਾਤਾਂ ਜਾਗ ਜਾਗ ਕੇ ਮਿਹਨਤ ਕਰਦੇ ਪਈ।
ਭੈਣ ਜੀ, ਤੁਸੀਂ ਬਿਲਕੁਲ ਸਹੀ ਕਹਿਣ ਡਏ ਹੋ। ਮਨ ਨਾ ਸੋਚ ਸਮਝ ਕੇ ਚੱਲਣਾ ਚਾਹੀਦਾ ਵਾ। ਐ ਨਹੀਂ ਸਾਡੇ ਬੰਦੇ ਬਾਹਰ ਹੈ ਤੇ ਅਸੀਂ ਇੱਥੇ ਸਭ ਕੁਝ ਲੁਟਾ ਦਈਏ। ਕਰਦੇ ਤੇ ਮਿਹਨਤ ਹੀ ਪਏ ਆ ਨਾ।
ਮਿਹਨਤ ਹੀ ਕਰਦੇ ਪਏ।
ਤਾਂ ਫਿਰ ਅਸੀਂ ਕੱਲਮ ਕੱਲੇ ਇੱਥੇ ਰਹਿੰਦੇ ਪਏ ਆ, ਉਹ ਉੱਥੇ ਕੱਲਮ ਕੱਲੇ ਰਹਿਣ ਡੇ ਆ। ਆਹੋ, ਝਾਈ ਦਾ ਕੀ ਹੈ, ਝਾਈ ਨੇ ਤੇ ਮੂੰਹ ਪਾੜ ਕੇ ਕਹਿ ਹੀ ਦੇਣਾ ਵਾ, ਇਹ ਦੇ ਦਿਓ, ਉਹ ਦੇ ਦਿਓ। ਤੇ ਚਲੋ ਇਸ ਤਰ੍ਹਾਂ ਕਰਦੇ, ਦੀਦੀ ਆਂਦੇ ਆ ਨਾ, ਤੁਸੀਂ ਹੀ ਗੱਲ ਕਰ ਲੈਣਾ।
ਤੂੰ ਅੱਜ ਤੋਂ ਬਾਅਦ ਤੂੰ ਨਹੀਂ ਕਹਿਣਾ, ਸਾਹਿਲ ਦੀ ਗੱਡੀ ਵੇਚ ਦਿਓ। ਮਸਾਂ ਮੇਰੇ ਪੁੱਤਰ ਨੇ ਲਿੱਤੀ ਹੈ ਗੱਡੀ।
ਠੀਕ ਹੈ।
ਹੋਰ ਝਾਈ?
ਹੋਰ ਸੁਣਾ, ਠੀਕ ਠਾਕ ਹੈ?
ਬਸ ਠੀਕ ਆ।
ਹਾਂ, ਮਸਾਂ ਹੀ ਕਿਤੇ ਜੀ ਕੀਤਾ ਈ ਆਣ ਤੇ।
ਝਾਈ, ਤੁਹਾਨੂੰ ਪਤਾ ਹੈ, ਵਿਆਹ ਦੀਆਂ ਤਿਆਰੀ ਲੱਗੇ ਹੋਏ ਆ। ਕਦੀ ਇਨਵੀਟੇਸ਼ਨ ਇੱਧਰ ਦੇਣ ਜਾ, ਕਦੀ ਇਨਵੀਟੇਸ਼ਨ ਇੱਧਰ ਦੇਣ ਜਾਣ। ਝਾਈ ਜੀ, ਸਾਰਾ ਦਿਨ ਥੱਕ ਜਾਈਦਾ। ਮੈਨੂੰ ਨਾ ਸਗੋਂ ਗਵਾਂਢਣ ਨੇ ਮੈਨੂੰ ਬਾਅਦ ਚ ਦੱਸਿਆ, ਕਹਿੰਦੀ ਤੂੰ ਤਾਂ ਐਵੇਂ ਡੱਬੇ ਤੁਰਨ ਤੁਰ ਪਈ ਆ ਵੰਡਣ ਵਾਸਤੇ। ਆਂਦੀ ਤੂੰ ਰੱਖਣਾ ਸੀ, ਜਿਸ ਦਿਨ ਪਾਠ ਰੱਖਣਾ ਸੀ ਨਾ, ਉਸੇ ਦਿਨ ਹੀ ਸਭ ਨੂੰ ਟੈਲੀਫੋਨ ਕਰ ਦੇਣੇ ਸੀ ਤੇ ਉਸੇ ਦਿਨ ਹੀ ਜਿਹੜਾ ਘਰ ਆਂਦਾ ਉਹਨਾਂ ਨੂੰ ਡੱਬੇ ਵੰਡੀ ਜਾਣੇ ਸੀ।
ਇਹ ਤਾਂ ਸਭ ਤੋਂ ਵਧੀਆ ਸੀ ਸਗੋਂ।
ਤੇ ਹੋਰ ਕੀ, ਕਦੀ ਤੇਰਾ ਟਾਈਮ ਵੀ ਬਚਦਾ। ਤੇ ਝਾਈ ਜੀ, ਤੁਹਾਨੂੰ ਪਤਾ ਆ ਵਿਆਹ ਦੇ ਜਦੋਂ ਲਾਗੇ ਦਿਨ ਹੋਣ, ਸੌ ਸਲਾਹਾਂ ਦੇਣ ਵਾਲੇ ਹੁੰਦੇ ਆ। ਕੋਈ ਕਹਿੰਦਾ ਇੰਜ ਕਰ ਲਾ, ਕੋਈ ਕਹਿੰਦਾ ਇੰਜ ਕਰ ਲਾ। ਮੈਂ ਤਾਂ ਤੁਹਾਨੂੰ ਕਿਹਾ ਸੀ ਕਿ ਮੇਰੀ ਸੱਸ ਸਿਰ ਤੇ ਨਹੀਂ ਹੈਗੀ, ਤੇ ਤੁਸੀਂ ਆਓ, ਮੇਰੇ ਕੋਲ ਚਾਰ ਦਿਨ ਰਹੋ, ਮੈਨੂੰ ਕੁਝ ਦੱਸੋ। ਮੇਰਾ ਵੀ ਤਾਂ ਪਹਿਲਾਂ ਹੀ ਸੁੱਖ ਨਾਲ ਢੰਗ ਹੈਗਾ ਨਾ।
ਹਾਂ, ਚਲ ਕੋਈ ਗੱਲ ਨਹੀਂ, ਕੋਈ ਨਹੀਂ, ਸਲਾਹ ਕਰਦੇ ਆਂ। ਚੱਲ ਮੰਜੂ, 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 ਪਾਣੀ ਲਿਆਈਂ।
ਆਈ, ਆਈ ਝਾਈ ਜੀ।
ਹਾਂ।
ਝਾਈ, ਥੱਕ ਹੀ ਜਾਂਦੀ ਮੈਂ ਸਾਰਾ ਦਿਨ।
ਥੱਕ ਤੇ ਆਪੇ ਜਾਣਾ ਹੋਇਆ।
ਲੈ, ਆ ਜਾ ਭਾਬੋ।
ਹੋਰ ਦੀਦੀ, ਠੀਕ ਹੋ?
ਹਾਂ, ਠੀਕ ਹੈ, ਠੀਕ ਹੈ। ਲਿਆ ਭੈਣਾ, ਹੁਣ ਤਾਂ ਗਰਮੀ ਹੋ ਗਈ ਉਹ ਹੈ।
ਨਹੀਂ, ਮੌਸਮ ਹੈ, ਝਾਈ ਜੀ ਨੂੰ ਨਾ ਸਵੇਰੇ ਵੀ ਕਹਿਣ ਡਈ ਸੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਨਾ ਮੌਸਮ ਨਾ ਚੇਂਜ ਹੋ ਗਿਆ ਵਾ ਤੇ ਨਾ ਗਰਮੀ ਲੱਗਣ ਡਈ ਹੈ।
ਵੱਡੀ ਭਾਬੀ?
ਉਹ ਥੋੜਾ ਅੰਦਰ ਹੈਗੇ ਆ, ਬੁਲਾਨੀ ਉਹਨਾਂ ਨੂੰ ਕਮਰੇ।
ਕੋਈ ਗੱਲ ਨਹੀਂ, ਕਰਨ ਦੇ ਅਰਮਾਨ।
ਹੁਣੇ ਹੀ ਲੇਟੇ ਸੀ ਅਜੇ।
ਅੱਛਾ, ਅੱਛਾ।
ਹੋਰ ਤੁਸੀਂ ਸੁਣਾਓ, ਠੀਕ ਹੋ?
ਬਸ ਠੀਕ ਆ। ਹੋਰ ਝਾਈ ਜੀ, ਛੇਤੀ ਦੱਸੋ, ਮੈਂ ਬਹੁਤੀ ਦੇਰ ਨਹੀਂ ਬਹਿਣਾ ਹੈਗਾ। ਪਤਾ ਕੀ, ਮੈਨੂੰ ਤਾਂ ਝਿੜਕਾਂ ਦੇਣ ਡਏ ਸੀ।
ਹਾਂ।
ਕਹਿੰਦੇ ਲੈ, ਮਾਂ ਦਾ ਫੋਨ ਆ ਜੇ ਸੀ ਤੇ ਭੱਜੀ ਜਾਨੀ ਆ, ਤੇ ਮੇਰਾ ਫੋਨ ਵੀ ਸਗੋਂ ਕਾਹਲੀ ਨਾਲ ਘਰੇ ਹੀ ਰਹਿ ਗਿਆ, ਭਾਵੇਂ ਉਹ ਫੋਨ ਕਰਨ ਮੈਨੂੰ। ਚੱਲ, ਉਹਨਾਂ ਨੂੰ ਪਤਾ ਮੈਂ ਇੱਧਰ ਹੀ ਆਈ ਆ, ਤੁਹਾਡੇ ਕਰ ਦੇਣਗੇ ਆਪੇ ਫੋਨ ਤੇ।
ਨਹੀਂ, ਨਹੀਂ, ਕੋਈ ਨਾ, ਰੋਟੀ ਵਗੈਰਾ ਸਾਰੀ ਤਿਆਰ ਹੈ, ਰੋਟੀ ਖਾ ਕੇ ਜਾਣਾ ਦੀਦੀ ਤੁਸੀਂ।
ਨਹੀਂ ਭੈਣਾ, ਮੈਂ ਕੜ੍ਹੀ ਬਣਾਣੀ, ਕਹਿੰਦੇ ਵਿਆਹ ਤੋਂ ਬਾਅਦ ਕੜ੍ਹੀ ਨਹੀਂ ਬਣਾਈ ਜਾਂਦੀ।
ਕੜ੍ਹੀ, ਅਸੀਂ ਵੀ ਕੜ੍ਹੀ ਬਣਾਈ ਜੇ ਅੱਜ।
ਲੈ, ਵੇਖ ਲਓ, ਮਨ ਦੀ ਮੁਰਾਦ ਪੂਰੀ ਹੋ ਗਈ ਹੈ।
ਹਾਂ, ਝਾਈ ਜੀ, ਛੇਤੀ ਦੱਸੋ, ਫਾਲਤੂ ਗੱਲਾਂ ਨਾ ਕਰੋ, ਦੱਸੋ ਮੈਨੂੰ ਕੀ ਗੱਲ ਹੈ, ਕਾਹਦੇ ਵਾਸਤੇ ਮੈਨੂੰ ਬੁਲਾਇਆ? ਭਾਬੀ, ਇੰਜ ਕਰ, ਵੱਡੀ ਭਾਬੀ ਨੂੰ ਵੀ ਬੁਲਾ ਹੀ ਲੈ ਤੂੰ।
ਬੁਲਾ ਲੈਣੀ, ਬੁਲਾ ਲੈਣੀ।
ਹੈਨਾ?
ਹਾਂ, ਆਹੋ, ਉਹਨੂੰ ਵੀ।
ਹਾਂ, ਬੁਲਾ ਲਾ।
ਮੈਂ ਆਈ ਬੁਲਾ ਕੇ ਦੀਦੀ।
ਹਾਂ।
ਭੈਣ ਜੀ, ਉੱਠੋ, ਦੀਦੀ ਆਏ ਆ।
ਅੱਛਾ, ਆ ਗਈ ਹੈ ਜਸਵੀਰ?
ਹਾਂਜੀ, ਹਾਂਜੀ। ਤੇ ਕਹਿੰਦੇ ਬੁਲਾ ਲਓ ਭਾਬੀ ਜੀ ਨੂੰ, ਤੇ ਮੈਂ ਕਿਹਾ ਚੱਲ ਮੈਂ ਤੁਹਾਨੂੰ ਬੁਲਾ ਲਵਾਂ।
ਚੱਲ, ਮੇਰੀ ਗੱਲ ਸੁਣ ਲੈ, ਬਾਹਰ ਜਾ ਕੇ ਤੂੰ ਕੋਈ ਗੱਲ ਨਹੀਂ ਬੋਲਣੀ।
ਠੀਕ ਹੈ।
ਐਵੇਂ ਨਹੀਂ ਹਰ ਗੱਲ 'ਚ ਹਾਂ ਦੀ ਹਾਂ ਮਿਲਾਈ ਜਾਣੀ, ਸਮਝ ਗਈ ਹੈ ਨਾ? ਆਪੇ ਮੈਂ ਗੱਲ ਕਰ ਲਾਂਗੀ, ਤੂੰ ਨਾ ਬੋਲੀਂ ਕੁਛ ਵੀ। ਸਤਿ ਸ੍ਰੀ ਅਕਾਲ। ਵਧਾਈਆਂ ਤੈਨੂੰ ਬਹੁਤ ਬਹੁਤ ਵਿਆਹ ਦੀਆਂ।
ਤੁਹਾਨੂੰ ਵਧਾਈਆਂ ਕਿ ਹੈ।
ਹਾਂ, ਬਹੁਤ ਬਹੁਤ ਵਧਾਈਆਂ ਜੀ। ਹੋਰ ਸੁਣਾ, ਠੀਕ ਠਾਕ ਹੈ?
ਹਾਂਜੀ, ਹਾਂਜੀ, ਵਧੀਆ।
ਬਾਲ ਪਰਿਵਾਰ ਸਾਰਾ ਠੀਕ ਹੈ?
ਸਭ ਠੀਕ ਹੈ ਕਿ ਸਭ ਲੱਗੇ ਹੋਏ, ਕੰਮ ਕਾਰ ਲੱਗੇ ਹੋਏ ਆ ਆਪਣੀ ਆਪਣੀ ਡਿਊਟੀ। ਹਾਂਜੀ, ਉਹ ਵੀ ਠੀਕ ਹੈ।
ਲੈਣਾ ਸੀ ਨਾਲ।
ਬਸ ਉਹਨਾਂ ਨੇ ਕਿਤੇ ਜਾਣਾ ਸੀ, ਕਿਸੇ ਨੂੰ ਮਿਲਣਾ ਸੀ, ਤੇ ਉਹ ਤਦ ਕਰਕੇ ਨਹੀਂ ਆਏ ਹੈਗੇ, ਨਹੀਂ ਤਾਂ ਉਹਨਾਂ ਨੇ ਨਾਲ ਹੀ ਆਣਾ ਸੀ।
ਕੂਪ ਸੁੱਤੇ ਸੀ ਅੰਦਰ।
ਅੱਛਾ, ਅੱਛਾ।
ਮੈਂ ਲੇਟੀ ਹਾਂ, ਮੇਰੀ ਅੱਖ ਹੀ ਲੱਗ ਗਈ, ਪਤਾ ਹੀ ਨਹੀਂ ਲੱਗਾ ਮੈਨੂੰ, ਮੈਂ ਕਿਹਾ।
ਅੱਛਾ, ਹਾਂਜੀ ਝਾਈ ਜੀ, ਦੱਸੋ।
ਮੈਂ ਤੈਨੂੰ ਤਾਂ ਸੱਦਿਆ ਵੈ ਕਿ ਦੱਸ ਤੂੰ ਕੀ ਚਾਹਨੀ ਹੈ?
ਕਾਹਦਾ ਝਾਈ ਜੀ?
ਹਾਏ ਹਾਏ, ਲੈਣ ਦੇਣ ਵੱਲੋਂ, ਹੋਰ ਕਾਹਦਾ?
ਅੱਛਾ।
ਹਾਂ।
ਨਾਨਕੇ ਛੱਕ ਦਾ?
ਹਾਂ।
ਲੈ ਝਾਈ, ਮੈਂ ਕੀ ਚਾਹਣਾ, ਮੈਨੂੰ ਤਾਂ ਕਹਿਣ ਦੀ ਕੁਝ ਲੋੜ ਨਹੀਂ। ਦੋਵੇਂ ਮੇਰੇ ਸੁੱਖ ਨਾਲ ਭਰਾ, ਉਹ ਵੀ ਬਾਹਰ ਸੈੱਟ ਹੈਗੇ ਆ, ਵਧੀਆ ਕੰਮ ਕਾਰ ਉਹਨਾਂ ਦਾ ਹੈ, ਤੇ ਮੈਂ ਮਾੜੇ ਮੋਟੀ ਥੋੜਾ ਕੋਈ ਚੀਜ਼ ਮੰਗਣੀ ਹੈ।
ਹਾਂ।
ਮੈਨੂੰ ਤਾਂ ਪਹਿਲੀ ਗੱਲ ਮੰਗਣ ਦੀ ਲੋੜ ਹੀ ਨਹੀਂ, ਮੈਨੂੰ ਪਤਾ ਹੈ ਕਿ ਮੇਰੀਆਂ ਭਰਜਾਈਆਂ ਨੇ ਉਤਰਾ ਹੀ ਵਾਧੂ ਕਰ ਦੇਣਾ।
ਨਹੀਂ, ਪਰ ਫੇਰ ਵੀ ਹੁੰਦਾ ਹੀ ਹੈ ਨਾ, ਫੇਰ ਵੀ ਜੋ ਤੇਰੇ ਮਨ ਦੀ ਗੱਲ ਹੈਗੀ, ਤੂੰ ਮੈਨੂੰ ਦੱਸ ਦੇ ਸਗੋਂ।
ਲੈ ਝਾਈ, ਮਨ ਦੀ ਗੱਲ ਤਦ ਹੋਏਗੀ ਨਾ ਕਿ ਜੇ ਮੇਰੀਆਂ ਭਰਜਾਈਆਂ ਕੁਝ ਕਰਨਗੀਆਂ ਨਾ।
ਨਹੀਂ, ਉਹ ਤੇ ਸਭ ਕੁਝ ਹੀ ਕਰਨਗੀਆਂ, ਪਰ ਫੇਰ ਵੀ ਹੁੰਦਾ ਹੀ ਹੈ ਨਾ, ਥੋੜੀ ਬਹੁਤੀ ਸਲਾਹ ਬਾਤ ਤੇ ਹੁੰਦਾ ਹੀ ਹੈ ਨਾ।
ਲੈ ਭਾਬੋ, ਤੂੰ ਦੱਸ, ਤੂੰ ਕੀ ਕਰਨਾ? ਮੇਰੀ ਕੱਲੀ ਕੱਲੀ ਕੁੜੀ ਆ। ਭਾਬੀ, ਮੇਰੇ ਸ਼ਰੀਕੇ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਜਸਬੀਰ ਕੌਰ ਦੇ ਪੇਕੇ ਆਏ ਆ, ਕਿਰਨ ਦੇ ਨਾਨਕੇ ਆਏ ਆ, ਬੱਲੇ ਬੱਲੇ ਹੋਣੀ ਚਾਹੀਦੀ ਆ। ਨਾਲੇ ਪਤਾ ਤੇ ਆ, ਭਰਾ ਮੇਰੇ ਬਾਹਰ ਹੈਗੇ ਆ, ਉਹ ਬਾਹਰ ਵਾਲਿਆਂ ਦੀ ਤਾਂ ਟੌਰ ਹੀ ਵੱਖਰੀ ਹੁੰਦੀ ਆ।
ਠੀਕ ਹੈ, ਨਹੀਂ, ਸਭ ਕੁਝ ਕਰਾਂਗੇ, ਬਹੁਤ ਵਧੀਆ ਕਰਾਂਗੇ। ਤੂੰ ਘਬਰਾ ਨਾ, ਫੇਰ ਵੀ ਤੇਰੇ ਮਨ ਦੀ ਕੋਈ ਗੱਲ ਹੈ ਨਾ ਦੱਸ, ਕੋਈ ਖਾਹਿਸ਼ ਹੈ ਦੱਸ।
ਲੈ ਭਾਬੀ, ਜੇ ਤੁਸੀਂ ਕਹਿੰਦੇ ਜੇ ਤਾਂ ਫਿਰ ਇਸ ਤਰ੍ਹਾਂ ਹੈ ਕਿ ਕੀ ਨਾਂ ਕਹਿੰਦੇ, ਮੇਰੇ ਪਰਿਵਾਰ ਦੇ ਕੱਪੜੇ, ਮੇਰੀ ਜਠਾਣੀ ਦੇ ਪਰਿਵਾਰ ਦੇ ਕੱਪੜੇ, ਤੇ ਸੱਸ ਸਹੁਰਾ ਤੇ ਮੇਰਾ ਹੈ ਨਹੀਂ, ਉਹਨਾਂ ਦੇ ਵੀ ਕੱਪੜੇ ਲੈ ਕੇ ਆਇਓ, ਕਿਉਂਕਿ ਜਦੋਂ ਕਿਸੇ ਨੂੰ ਦਵਾਂਗੇ ਕੱਪੜੇ ਤੇ ਉਹ ਕਹਿਣਗੇ ਨਾ ਕਿ ਵੇਖੋ ਵੀ ਇਹਦੇ ਪੇਕੇ ਕਿੰਨੇ ਵਧੀਆ, ਕਿ ਉਹਨਾਂ ਨੇ ਸੱਸ ਸਹੁਰੇ ਦਾ ਵੀ ਨੋਗਾ ਕੱਢਿਆ ਹੋਇਆ।
ਹਾਂ, ਠੀਕ ਹੈ।
ਸਭ ਦੇ ਕੱਪੜੇ ਤੇ ਹੋ ਸਕਿਆ ਮੇਰੀ ਧੀ ਨੂੰ ਸੈੱਟ ਪਾ ਦਿਓ ਤੇ ਮੈਨੂੰ ਟਾਪਸ ਹੀ ਪਾ ਦਿਓ। ਤੇ ਜੇ ਤੁਹਾਡੀ ਰੀਝ ਹੋਈ, ਰੀਝ ਤਾਂ ਹੋਣੀ ਆ, ਤੁਹਾਨੂੰ ਕਿਸ ਚੀਜ਼ ਦਾ ਘਾਟਾ ਹੈਗਾ, ਮੇਰੇ ਸਰਦਾਰ ਜੀ ਨੂੰ ਵੀ ਮੁੰਦਰੀ ਪਾ ਦਿਓਗੇ? ਹਾਂ, ਪਾ ਦਿਓ, ਇਹ ਚੀਜ਼ ਕਰ ਦਿਓ ਬਸ। ਹੋਰ ਬਾਕੀ ਝਾਈ, ਮੰਜਾ ਪੀੜ੍ਹਾ ਤੇ ਇਹਨਾਂ ਨੇ ਦੇਣਾ ਹੀ ਦੇਣਾ।
ਹਾਂ।
ਮੇਰੇ ਨਾਨਕਿਆਂ ਨੇ ਨਹੀਂ ਸੀ ਦਿੱਤਾ, ਮੇਰੇ ਨਾਨਕਿਆਂ ਨੇ ਮੰਜਾ ਪੀੜ੍ਹਾ ਦਿੱਤਾ ਸੀ ਸਾਰਾ, ਅੱਧਾ ਵਿਆਹ ਤਾਂ ਮੇਰੇ ਨਾਨਕਿਆਂ ਨੇ ਮੇਰਾ ਕਰਤਾ ਸੀ। ਤੇ ਮੇਰੀ ਗੱਲ ਸੁਣ ਝਾਈ।
ਹਾਂ।
ਮੇਰਾ ਵਿਚਾਰ ਸੀ ਕਿ ਮੈਂ ਆਪਣੀ ਧੀ ਨੂੰ ਜਿਹੜੀ ਮੇਰੇ ਮਾਮੇ ਨੇ ਨੱਥ ਪਾਈ ਨਾ, ਉਹ ਦੇ ਦੇਵਾਂ।
ਅੱਛਾ।
ਪਰ ਮੈਂ ਉਹ ਨਹੀਂ ਦੇਣੀ, ਉਹ ਮੇਰੇ ਮਾਮੇ ਦੀ ਨਿਸ਼ਾਨੀ ਆ। ਤੇ ਭਰਜਾਈ, ਮੇਰੀ ਗੱਲ ਸੁਣੋ, ਵੀਰ ਨੂੰ ਪਤਾ ਕੀ ਕਿਹੋ, ਵੱਡੀ ਨੱਥ ਦਵੇ ਮੋਰ ਵਾਲੀ। ਕਿਰਨ ਨੇ ਮੈਨੂੰ ਕਿਹਾ ਸੀ, ਕਹਿੰਦੀ ਮਾਮੀ ਨੂੰ ਕਹਿ ਦਿਓ ਕਿ ਮੋਰ ਵਾਲੀ ਦਿਓ। ਤੇ ਜਿਹੜਾ ਸੈੱਟ ਵੀ ਤੁਸੀਂ ਬਣਾਉਣਾ ਨਾ, ਉਹ ਵੀ ਮੋਰਾਂ ਵਾਲਾ ਹੀ ਬਣਾਇਓ। ਅੱਜ ਕੱਲ੍ਹ ਮੋਰਾਂ ਵਾਲਾ ਡਿਜ਼ਾਈਨ ਚੱਲਣ ਡਿਆ।
ਕੋਈ ਹੋਰ ਮਨ ਦੀ ਗੱਲ ਹੈ ਤੇ ਉਹ ਵੀ ਦੱਸ ਦੇ।
ਨਹੀਂ ਨਹੀਂ ਭਾਬੀ, ਹੋਰ ਕਾਹਦੀ ਗੱਲ ਆ? ਬਸ ਇਹੋ ਕੁਝ ਹੀ ਚਾਹੀਦਾ ਮੈਨੂੰ, ਹੋਰ ਨਹੀਂ ਕੋਈ ਚਾਹੀਦਾ।
ਨਹੀਂ, ਤੂੰ ਇਹ ਕੀ ਸੋਚ ਸਮਝ ਕੇ ਇਹ ਕੁਛ ਕਹਿਨੀ ਪਈ ਐ, ਇਹ ਕਰ ਦੇਣਾ, ਇਹ ਕਰ ਦੇਣਾ, ਕੀ ਸੋਚ ਕੇ ਕਹਿਨੀ ਪਈ?
ਲੈ ਭਾਬੀ। ਹਾਂ। ਮੇਰੇ ਭਰਾ ਬਾਹਰ ਹੈਗੇ ਆ।
ਮੇਰੀ ਗੱਲ ਸੁਣ, ਤੇਰੇ ਭਰਾ ਸਾਡੇ ਤੋਂ ਜ਼ਿਆਦਾ ਤੈਨੂੰ ਫੋਨ ਕਰਦੇ ਆ, ਕਰਦੇ ਆ ਨਾ? ਕਰਦੇ ਆ ਨਾ? ਉਹ ਦੱਸਦੇ ਆ ਨਾ ਸਾਡੇ ਕੀ ਹਾਲਾਤ ਆ ਇੱਥੇ, ਅਸੀਂ ਕਿਸ ਤਰ੍ਹਾਂ ਕਮਾਈ ਕਰਨੇ ਪਏ। ਤੇ ਕਿੰਨੇ ਸਾਲ ਹੋ ਗਏ ਤੇਰੇ ਭਰਾਵਾਂ ਨੂੰ ਇੱਥੋਂ ਗਿਆਂ?
ਹਾਂ ਭਾਬੀ।
ਤੇ ਕਿੰਨੇ ਸਾਲ ਹੋ ਗਏ ਸਾਨੂੰ ਇੱਥੇ ਕੱਲੀਆਂ ਰਹਿੰਦਿਆਂ? ਕਿੱਡੇ ਕਿੱਡੇ ਬੱਚੇ ਛੱਡ ਕੇ ਗਏ ਸੀ, ਇੰਨੇ ਇੰਨੇ ਬੱਚੇ ਛੱਡ ਕੇ ਗਏ ਸੀ। ਅਸੀਂ ਕੱਲੀਆਂ ਨੇ ਉਹਨਾਂ ਦੇ ਦੁੱਖ ਸੁੱਖ ਸਾਂਭੇ ਆ। ਝਾਈ ਦਾ ਵੀ ਦੁੱਖ ਸੁੱਖ ਅਸੀਂ ਕੱਲਿਆਂ ਸਾਂਭਿਆ। ਤੂੰ ਸੋਚ ਸਮਝ, ਬਾਕੀ ਤੂੰ ਪੀੜ੍ਹੇ ਪੂੜੇ ਦੀ, ਮੰਜੇ ਦੀ ਗੱਲ ਕਰਨੀ ਹੈ, ਤੂੰ ਲਏਂਗੀ ਉਹੋ ਜਿਹਾ? ਜਿਹੋ ਜਿਹਾ ਤੇਰੇ ਨਾਨਕਿਆਂ ਦਿੱਤਾ, ਤੂੰ ਲਏਂਗੀ?
ਭਾਬੀ, ਉਹ ਤਾਂ ਹੁਣ ਰਿਵਾਜ ਬਦਲ ਗਿਆ, ਉਹੋ ਜਿਹੇ ਮੰਜੇ ਪੀੜ੍ਹੇ ਥੋੜ੍ਹਾ ਚੱਲਦੇ ਆ।
ਤੇ ਅੱਜ ਕੱਲ੍ਹ ਮੰਜੇ ਪੀੜ੍ਹੇ ਕਿੱਡੇ ਮਹਿੰਗੇ ਆ, ਤੈਨੂੰ ਪਤਾ ਹੀ ਹੈ ਸਮੇਂ ਦਾ ਹਿਸਾਬ, ਕਿੰਨੇ ਮਹਿੰਗੇ ਜੇ। ਬਾਕੀ ਜਸਵੀਰ, ਸਾਨੂੰ ਪਤਾ ਹੈਗਾ, ਜੇ ਤੂੰ ਕਹਿੰਦੀ ਤੇਰੇ ਮਰੇ ਹੋਏ ਸੱਸ ਦੇ ਵੀ, ਉਹਦਾ ਵੀ ਜੇਵਰ ਬਣਾ ਦਿੰਦੇ ਆ। ਜੇ ਤੂੰ ਮੰਗਣ ਤੇ ਹੀ ਆ ਗਈ ਹੈ ਨਾ, ਤੇ ਫਿਰ ਉਹਦਾ ਵੀ ਬਣਾ ਦਿੰਦੇ ਆ। ਤੈਨੂੰ ਪਤਾ ਸਾਡੇ ਘਰ ਦੇ ਹਾਲਾਤ ਦਾ, ਆਪਣੇ ਭਰਾਵਾਂ ਦੇ ਹਾਲਾਤ ਦਾ, ਕਿ ਇੰਨੇ ਸਾਲ ਹੋ ਗਏ ਸਾਨੂੰ ਮਿਲਣ ਨਹੀਂ ਆ ਸਕੇ। ਕਿਉਂ ਨਹੀਂ ਆ ਸਕੇ? ਕਿ ਕਮਾਈ ਕਰਨ ਬੈਠੇ ਆ, ਅਸੀਂ ਟੱਬਰ ਆਪਣਾ ਪਾਲਦੇ ਪਏ ਆ। ਸੋਚ ਨਾ, ਇਹ ਗੱਲ ਕਰਨ ਲਈ ਸੋਚ, ਅਸੀਂ ਕਿੰਨੀ ਕੁ ਮੁਸ਼ਕਲ ਚ ਹੈਗੇ ਆ ਤੇ ਕਿੰਨਾ ਕੁ ਉਹਨਾਂ ਨੂੰ ਯਾਦ ਕਰਨੇ ਆ। ਤੈਨੂੰ ਫੋਨ ਆਂਦੇ ਆ ਨਾ, ਰੋਜ਼ ਆਂਦਾ ਤੈਨੂੰ ਫੋਨ। ਮੇਰੇ ਆਦਮੀ ਨੇ ਕਿਹਾ ਮੈਂ ਜਸਬੀਰ ਨੂੰ ਰੋਜ਼ ਕਰਨਾ, ਮੈਂ ਆਪਣੀ ਭੈਣ ਤੋਂ ਬਿਨਾਂ ਨਹੀਂ ਰਹਿ ਸਕਦਾ, ਤੁਹਾਨੂੰ ਕਰਾਂ ਨਾ ਕਰਾਂ। ਵੀਰ, ਤੈਨੂੰ ਪਤਾ ਕਿਸ ਹਾਲਾਤ 'ਚ ਰਹਿੰਦੇ ਆ, ਰਾਤਾਂ ਨੂੰ ਰੋਟੀ ਨਹੀਂ ਖਾਂਦੇ, ਸਾਰੀ ਸਾਰੀ ਰਾਤ ਜਾ ਕੇ ਕੰਮ ਕਰਦੀ। ਕਹਿੰਦੇ ਥੱਕ ਜਾਂਦੇ ਆ, ਸਾਨੂੰ ਕੋਈ ਆਰਾਮ ਕਰਾਉਣ ਵਾਲਾ ਨਹੀਂ ਹੁੰਦਾ, ਸਾਨੂੰ ਰੋਟੀ ਪਕਾ ਕੇ ਖਵਾਉਣ ਵਾਲਾ ਨਹੀਂ ਹੁੰਦਾ, ਅਸੀਂ ਭੁੱਖੇ ਹੀ ਸੌ ਜਾਂਦੇ ਆ।
ਇਹ ਗੱਲ ਤੇ ਦੀਦੀ ਸਹੀ ਹੈ।
ਹਾਂ।
ਇਹਨਾਂ ਨੇ ਮੈਨੂੰ ਕਿਹਾ, ਕਹਿੰਦੇ ਦੋ ਦੋ ਦਿਨ ਅਸੀਂ ਰੋਟੀ ਨਹੀਂ ਖਾਂਦੇ। ਤੇ ਪਰ ਇਹ ਹੈਗਾ ਵਾ, ਸਾਨੂੰ ਪਤਾ ਸਾਡੀ ਦੋਹਤਰੀ ਦਾ ਵਿਆਹ ਹੈਗਾ ਵਾ, ਪਰ ਕੀ ਪਤਾ ਅਸੀਂ ਜੋ
ਕਿੰਨਾ ਕਰਨਾ, ਅਸੀਂ ਵੱਧ ਤੋਂ ਵੱਧ ਕਰਾਂਗੇ, ਅਸੀਂ ਕਰਨਾ ਵੀ ਹੈ। ਇਹ ਨਹੀਂ ਗੱਲ, ਸਾਨੂੰ ਵੀ ਚਾਅ ਹੈਗਾ, ਸਾਡੀ ਦੋਹਤਰੀ ਦਾ ਵਿਆਹ ਹੈਗਾ।
ਨਾਲੇ ਕੱਲਮ ਕੱਲੀ ਤੇ ਹੈਗੀ ਸਾਡੀ, ਕਿਹੜੀ ਜ਼ਿਆਦਾ ਹੈਗੀਆਂ ਵਾ।
ਕਹਿ ਨਾ ਪੁੱਤਰ, ਬਹੁਤਾ ਨਹੀਂ ਹੋ ਜਾਂਦਾ, ਸਾਨੂੰ ਸਾਰੀ ਸਮਝ ਹੈਗੀ ਕੀ ਕਰਨਾ ਉਹਦਾ, ਕੀ ਅਸੀਂ ਦੇਣਾ ਲੈਣਾ, ਨਾਨਕੀ ਛੱਕ ਕਿੰਨੀ ਕੁ ਬਣਦੀ ਹੈ ਸਮੇਂ ਦੇ ਹਿਸਾਬ ਦਾ।
ਉਹ ਅਸੀਂ ਕਰਾਂਗੇ, ਜ਼ਰੂਰ ਕਰਾਂਗੇ। ਤੈਨੂੰ ਕਹਿਣ ਦੀ ਪੁੱਤਰ ਲੋੜ ਨਹੀਂ ਹੈਗੀ ਇਹਦੇ 'ਚ। ਅਸੀਂ ਸਾਰਾ ਨਿਭਾਵਾਂਗੇ ਤੇਰਾ ਆ ਕੇ।
ਦੀਦੀ, ਹੁਣ ਤੁਸੀਂ ਸੁਣਾ ਤਾ ਵਾ ਕਿ ਸੈੱਟ ਪਾ ਦੋ, ਮੋਰ ਵਕਣ ਦੀ ਉਹ ਕੀ ਕਹਿੰਦੇ ਨੱਥ ਹੁੰਦੀ ਹੈ।
ਹਾਂ।
ਕੀ ਪਤਾ ਅਸੀਂ
ਨੀ ਤੇ ਮੰਜੀ ਚੁੱਪ ਕਰ। ਜੇ ਮੇਰੇ ਕੋਲ ਹੁੰਦਾ ਨਾ ਤੇ ਮੈਂ ਸਭ ਕੁਝ ਆਪੇ ਹੀ ਕਰ ਦੇਣਾ ਸੀ। ਮੈਨੂੰ ਕੀ ਲੋੜ ਪਈ ਸੀ ਤੁਹਾਨੂੰ ਕਹਿਣ ਦੀ?
ਝਾਈ ਜੀ, ਤੁਸੀਂ ਅੱਡ ਹੋ ਸਾਡੇ ਤੋਂ, ਤੁਹਾਡੇ ਕੋਲ ਕਿੱਥੋਂ ਆਣੇ ਆ? ਤੁਹਾਡੇ ਕੋਲ ਕੋਈ ਨੌਕਰੀ ਹੀ ਹੈ? ਕੋਈ ਪੈਨਸ਼ਨ ਆਉਂਦੀ ਤੁਹਾਡੀ? ਤੁਸੀਂ ਸਾਡੇ ਨਾਲ ਹੀ ਹੋ ਤੇ ਤੁਸੀਂ ਉਹ ਪਾਣਾ ਜੋ ਅਸੀਂ ਬਣਾਵਾਂਗੇ, ਤੁਸੀਂ ਉਹ ਆਪਣੇ ਹੱਥੀਂ ਕਰਨਾ।
ਭਾਬੀ, ਬਸ ਕਰ ਜਾਓ, ਬਸ ਕਰ ਜਾਓ, ਮੇਰੇ ਕਰਕੇ ਲੜਾਈ ਨਾ ਕਰੋ।
ਨਹੀਂ, ਲੜਾਈ ਕਿਉਂ ਕਰਨੀ? ਇਹ ਸਾਡੀ ਮਾਂ ਵਾ, ਅਸੀਂ ਕਿਉਂ ਲੜਾਈ ਕਰਨੀ ਇਹਨਾਂ ਨਾਲ?
ਭਾਬੀ, ਮੇਰੇ ਕੋਲ ਹੀ ਗਲਤੀ ਹੋ ਗਈ। ਮੇਰੇ ਭਰਾ ਵਾਕਈ ਭਾਬੀ ਮੈਨੂੰ ਰੋਜ਼ ਫੋਨ ਕਰਦੇ ਆ ਤੇ ਦੱਸਦੇ ਆ ਕਿ ਭੈਣ, ਅੱਜ ਰੋਟੀ ਨਹੀਂ ਖਾਧੀ, ਜੇ ਰੋਟੀ ਬਣਾਈ ਸੀ ਤੇ ਰਾਤ ਸਾਡਾ ਰੋਟੀ ਖਾਣ ਨੂੰ ਦਿਲ ਹੀ ਨਹੀਂ ਕੀਤਾ, ਸਰੀਰ ਹੀ ਸਾਡਾ ਇੰਨਾ ਟੁੱਟਣ ਡਿਆ ਸੀ, ਸਾਨੂੰ ਤਾਂ ਕੋਈ ਇੱਥੇ ਪਾਣੀ ਪਿਆਉਣ ਵਾਲਾ ਨਹੀਂ ਹੈਗਾ। ਮੇਰੇ ਨਾਲ ਤੇ ਵੀਰੇ ਇੱਕ ਇੱਕ ਗੱਲ ਕਰਦੇ ਆ। ਕਈ ਵਾਰੀ ਕਹਿੰਦੇ ਨੇ ਸਾਨੂੰ ਬੁਖਾਰ ਵੀ ਹੁੰਦਾ, ਸਾਡਾ ਕੰਮ ਤੇ ਜਾਣ ਨੂੰ ਦਿਲ ਵੀ ਨਹੀਂ ਕਰਦਾ, ਪਰ ਮਜਬੂਰੀ ਇਹ ਹੁੰਦੀ ਆ ਕਿ ਮੁੰਡੇ ਦੀ ਫੀਸ ਦੇਣ ਵਾਲੀ ਆ, ਘਰ ਬਣਾਉਣ ਵਾਲਾ, ਮਕਾਨ ਦੀ ਕਿਸ਼ਤ ਲਾਹੁਣ ਵਾਲੀ ਆ। ਮੁੰਡਾ ਹੁਣ ਗੱਡੀ ਮੰਗਣ ਡਿਆ, ਕਹਿਣ ਡਿਆ ਕਿ ਮੇਰੇ ਯਾਰ ਦੋਸਤ ਕਹਿਣ ਡੇ ਨੇ ਕਿ ਤੇਰਾ ਪਾਪਾ ਤੇ ਬਾਹਰ ਆ, ਤੇਰਾ ਚਾਚਾ ਤੇ ਬਾਹਰ ਆ, ਯਾਰ ਤੂੰ ਇੰਨਾ ਕੁ ਕਰ ਹੀ ਨਹੀਂ ਸਕਦਾ। ਮੇਰੇ ਕੋਲ ਗਲਤੀ ਹੋ ਗਈ, ਮੈਂ ਆਪਣੇ ਭਰਾਵਾਂ ਦੇ ਦੁੱਖ ਨਹੀਂ ਵੇਖੇ ਤੇ ਮੈਂ ਆਪਣਾ ਮੂੰਹ ਖੋਲ ਕੇ ਤੇ ਤੁਹਾਡੇ ਕੋਲ ਮੰਗਣ ਲੱਗ ਪਈ ਆ ਕਿ ਭਾਬੀ, ਮੈਨੂੰ ਆਹ ਵੀ ਦੇ ਦਿਓ ਤੇ ਆਹ ਵੀ ਦੇ ਦਿਓ। ਭਾਬੀ, ਤੁਸੀਂ ਬਸ ਆ ਕੇ ਮੇਰੇ ਕਾਰਜ ਵਿੱਚ ਖੜੇ ਹੋ ਜਾਇਓ, ਮੈਨੂੰ ਕੁਝ ਨਹੀਂ ਚਾਹੀਦਾ। ਬਸ ਮੈਨੂੰ ਇਹ ਲਾਲਚ ਸੀ ਕਿ ਮੇਰੇ ਭਰਾ ਬਾਹਰ ਆ ਤੇ ਮੇਰੇ ਪੇਕੇ ਗੱਜ ਵੱਜ ਕੇ ਆਣਗੇ। ਭਾਬੀ, ਪੇਕੇ ਤਾਂ ਹਮੇਸ਼ਾ ਹੀ ਗੱਜ ਵੱਜ ਕੇ ਆਉਂਦੇ ਨੇ। ਬਸ ਭਰਜਾਈ, ਮੈਨੂੰ ਮਾਫ ਕਰ ਦਿਓ ਤੇ ਵੀਰਾਂ ਨੂੰ ਕਹਿ ਦਿਓ ਕਿ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਤੁਸੀਂ ਬਸ ਆ ਕੇ ਮੇਰੇ ਕਾਰਜ ਵਿੱਚ ਖੜੇ ਹੋ ਜਾਓ।
ਜਸਵੀਰ, ਕੋਈ ਦਿਲ ਤੇ ਗੱਲ ਨਾ ਲਾ, ਸਭ ਕੁਝ ਕਰਾਂਗੇ, ਬੜੀ ਖੁਸ਼ੀ ਨਾਲ ਕਰਾਂਗੇ। ਤੇਰੇ ਭਰਾ ਰਾਤ ਨੂੰ ਸਾਡੇ ਨਾਲ ਫੋਨ ਤੇ ਗੱਲ ਕਰਦੇ ਸੀ, ਰੋ ਕੇ ਸੌਂਦੀਆਂ ਦੋਵੇਂ ਜਣੀਆਂ। ਕਿੰਨੇ ਸਾਲ ਹੋ ਗਏ ਸਾਨੂੰ ਉਹਨਾਂ ਦੀ ਸ਼ਕਲ ਦੇਖੇ। ਇਹ ਵੀ ਰੋਂਦੀ, ਮੈਂ ਵੀ ਰੋਂਦੀ ਕਿ ਕਿੰਨੀਆਂ ਮੁਸ਼ਕਲਾਂ 'ਚ ਬੈਠੇ ਆ ਉੱਥੇ।
ਪਰ ਦੀਦੀ, ਅਸੀਂ ਕਰਾਂਗੇ ਸਭ ਕੁਝ।
ਸਭ ਕੁਝ ਕਰਾਂਗੇ, ਤੂੰ ਫਿਕਰ ਨਾ ਕਰ ਕਿਸੇ ਗੱਲ ਦੀ। ਤੇਰੀ ਇੱਜ਼ਤ ਸਾਡੀ ਇੱਜ਼ਤ, ਤੇਰੀ ਇੱਜ਼ਤ ਹੋਏਗੀ ਤੇ ਸਾਡੀ ਵੀ ਹੋਏਗੀ।
ਬਸ ਭਾਬੀ।
ਸਭ ਕੁਝ ਕਰਾਂਗੇ ਤੇ ਝਾਈ ਆਪਣੇ ਹੱਥੀਂ ਸਾਰਾ ਕੁਝ ਕਰਨਗੇ।